ਟੱਕਣ ਜੁਕੀ ਠੀਕ ਕਰਦੇ ਹੋ ਆਏ ਹੋ ਕੋਈ ਨਾ ਪਾ ਕੋਈ ਗੱਲ ਨਹੀਂ ਮੈਂ ਅਦਰ ਬਾਈਲਾ ਐਮਸੀ ਵਾਰਡ ਨੰਬਰ 22 ਗਰਦਾਸਪੁਰ ਮੇਰੀ ਭਾਂਜੀ ਦਾ ਸਾਦੀ ਹੋਣੀ ਸੀ ਕਪੂਰਸਲਾ ਕੱਲ ਅਸੀਂ ਉੱਥੇ ਗਏ ਆ ਸਗਨ ਲਾਣ ਵਾਸਤੇ ਜਦੋਂ ਸਗਨ ਲਾਣ ਵਾਸਤੇ ਗਏ ਆ ਤੇ ਸਗਨ ਦੇ ਜੋ ਲਾਉਣ ਲਗੇ ਨਾ ਉਸ ਟਾਈਮ ਤੇ ਇੱਕ ਲੜਕੀ ਆਈ ਆ ਬਾਹਰੋਂ ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪਾੜਾ ਕਰਕੇ ਨਿੰਗ ਬਾਲਾ ਤੇ ਚਪੇੜ ਮਾਰ ਦਿੱਤੀ ਆ ਇਤਰਾ ਕਰਕੇ ਚੰਗ ਕੰਮ ਜਲਦਰ ਉਹ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੋੜਾ ਪੈ ਗਿਆ ਬਹੁਤ ਜ਼ਿਆਦਾ ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਨ ਮਾਰਨ ਨੂੰ ਫਿਰਦੇ ਸੀਗੇ ਆਪਾਂ ਉਹ ਲੜਕੀ ਦੀ ਬਾਹ ਫੜ ਕੇ ਲੈ ਕੇ ਕਮਰੇ 'ਚ ਉਹਨੂੰ ਖੜਕ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ ਉਹਨੂੰ ਦੱਸਿਆ ਵੀ ਇਹ ਜੀ ਮੇਰੇ ਨਾਲ 2021 ਜੋ 18 ਤੋਂ ਗੱਲ ਚੱਲਦੀ 21 ਜਨ ਮੇਰੇ ਨਾਲ ਅਗੇਂਜਮੈਂਟ ਕੀਤੀ ਆ ਉਹਨੇ ਸਾਰੀ ਆ ਆਪਣੇ ਵੀਡੀਓਸ ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸਿਆ ਉਹਦੇ ਵਾਰ ਨਾ ਇਹਨਾਂ ਨੂੰ ਕਹਿ ਕਹਾ ਆਗੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉਹ ਸਿਆਰ ਕਰਾਂਗੇ ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਤੁਹਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ ਵਸ ਜੀ ਕੀ ਮੰਗ ਕਰਦੇ ਨੇ ਫਹੀ ਮੰਗ ਕਰਦੇ ਨੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ ਜਿਹੜਾ ਸਾਡਾ ਖਰਚਾ ਹੋਇਆ ਵੇਖੋ ਚੰਦਨਪੁਰ ਮਨੂਰਪੁਰ ਸਿਲਗੇ ਚ ਕੈਟਰਿੰਗ ਆ ਸਾਡੀ ਉਹਦੇ ਵੀ ਬਹੁਤ ਜ਼ਿਆਦਾ ਹੋਇਆ ਖਰਚਾ ਹੋਇਆ ਤੇ 15 ਤੋਂ 20 ਲੱਖ ਰੁਪਏ ਸਾਡਾ ਜਿਹੜਾ ਖਰਚਾ ਆ ਚੁੱਕਾ ਆ ਤੇ ਅਸੀਂ ਇਹੋ ਜਾਣਿਆ ਵੀ ਸਾਨੂੰ ਇਹਦਾ ਇਨਸਾਫ ਦੁਆਇਗਾ ਇਹੋ ਜਿਹੇ ਬੰਦੇ ਜਿਹੜੇ ਗਲਤ ਵੰਸਰ ਨੇ ਇਹਨਾਂ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹ ਅਸੀਂ ਮੰਗ ਕਰ ਰਹੇ ਹਾਂ ਮੁਰਗਾ ਦੇ ਕਪੂਰਸਰ ਦੇ ਪੰਕਜ ਕੁਮਾਰ ਪੰਕਜ ਕੁਮਾਰ ਪੰਕਜ ਕੁਮਾਰ son of ਸਤਪਾਲ ਪੰਕਜ ਕੁਮਾਰ ਸਾਨਾ ਬੈਂਸ ਆ ਪੰਕਜ ਕੁਮਾਰ ਬੈਂਸ ਤੇ ਪਿਤਾ ਦਾ ਨਾਮ ਸਤਪਾਲ ਬੈਂਸ ਮਰ ਕੇ ਚ ਵਿਲੀਅਮ ਸਮਾਜ ਸੇਵਕ ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ ਸੋਲਪਿੰਡ ਦੇ ਸਰਪੰਚ ਨੇ ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ ਜਾਲਸਾਜੀ ਕੀਤੀ ਆ ਔਰ ਪੈਲਸ ਜਿਹੜਾ ਮਨੋਰ ਪੈਲਸ ਆ ਉਹ ਸਜਿਆ ਸਜਾਇਆ ਪਿਆ ਵਾ ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲਾ ਕੇ ਉਹ ਨਹੀਂ ਆ ਰਹੇ ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀशुदा ਹੈਗਾ ਤੇ ਕੁੜੀ ਜਿਹੜੀ ਆ ਉਥੇ ਇੱਕ ਦਿਨ ਦਾਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਜਾਂ ਆਤਰਮ ਫਾਲ ਦਾ ਪਰਿਵਾਰ ਦਾਵਾ ਕੀਤਾ ਕਿ ਮੇਰੀ ਇਹ ਤਾਂ ਪਹਿਲਾਂ ਹੀ ਮੰਗਣੀ ਹੋ ਚੁੱਕੀ ਆ ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉਥੇ ਤੋੜ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਭਰਾਤ ਲੈ ਕੇ ਆ ਰਹੇ ਹਾਂ ਤੁਸੀਂ ਤਿਆਰੀਆਂ ਕਰੋ ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ ਇੱਥੇ ਸਬਜ਼ੀ ਕੱਟੀ ਗਈ ਆ ਕੈਟਰਿੰਗ ਕੀਤੀ ਗਈ ਆ ਮਨੋਰ ਪੈਲੇਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ ਪਰ ਉਹਨੇ ਆ ਰਹੇ ਨੇ ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ ਬਚੋਲੇ ਦਾ ਫੋਨ ਬੰਦ ਆ ਅੱਜ ਅਸੀਂ ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ थानाਧਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਉਹ ਕੀਤੀ ਜਾਵੇ ਔਰ ਜਿਹੜੀ 에ਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ ਔਰ ਸਾਡੀ ਵੀ ਇਹ ਪੁਰਜੋਰ ਸਮਾਜ ਦੇ ਅੱਗੇ ਮੰਗਦਾ ਵੀ ਜਿਹੜੇ ਇਹੋ ਜਿਹੇ ਅਨਸ਼ਰ ਆ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੁਣ ਚਾਹੀਦੀ ਏ